ਬਹੁਤ ਸਾਰਾ ਉਪਦੇਸ਼ ਇਸ ਪਰਥਾਏ ਸਤਿਗੁਰੂ ਬਾਣੀ ਦੇ ਵਿੱਚ ਵੱਖਰੇ ਵੱਖਰੇ ਢੰਗਾਂ ਨਾਲ ਸਮਝਾਉਂਦੇ। ਅਸੀਂ ਵਿਛੜੇ, ਇਸ ਕਰਕੇ ਬੇਚੈਨ, ਉਦਾਸ, ਚਿੰਤਾਤੁਰ, ਡਰ ਸਹਿਮ ਵਿੱਚ ਜੀਵਨ ਦਾ ਸਮਾਂ ਗੁਜ਼ਾਰ ਰਹੇ ਹਾਂ। ਮਿਲ ਜਾਈਏ, ਮਿਲਾਪ ਦਾ ਭੇਦ ਸਮਝ ਆ ਜਾਏ, ਮਿਲਾਪ ਦੇ ਲਈ ਚਾਅ ਪੈਦਾ ਹੋ ਜਾਏ ਤੇ ਮਿਲਾਪ ਦੇ ਲਈ ਯਤਨਸ਼ੀਲ ਹੁੰਦਿਆਂ ਸਤਿਗੁਰੂ ਦੀ ਅਗਵਾਈ ਦੇ ਵਿੱਚ ਨਿਰੰਤਰ ਅਧਿਆਤਮਕ ਮਾਰਗ ਦੇ ਪੰਧੀ ਬਣ ਕੇ ਚੱਲਦੇ ਰਹੀਏ, ਤਾਂ ਸਾਹਿਬ ਕਹਿੰਦੇ ਇਸ ਮਿਲਾਪ ਦੀ ਅਵਸਥਾ ਵਿੱਚੋਂ ਆਨੰਦ, ਸੁਖ, ਸੰਤੁਸ਼ਟੀ, ਸਹਿਜ, ਅਡੋਲਤਾ, ਟਿਕਾਊ ਇਹ ਜੀਵਨ ਵਿੱਚ ਬਣ ਜਾਂਦਾ ਹੈ। ਹਮੇਸ਼ਾ ਇੱਥੋਂ ਹੀ ਬੇਨਤੀ ਮੈਂ ਸ਼ੁਰੂ ਕਰਦਾ ਕਿ ਅਸੀਂ ਮਨੁੱਖ ਕਹਾਉਣ ਵਾਲੇ ਇਹ ਜਿਹੜੀ ਸੁਖ ਸ਼ਾਂਤੀ ਅਨੰਦ ਦੀ ਅਵਸਥਾ ਹੈ, ਇਸ ਦੀ ਲੋਚਾ ਰੱਖਦੇ ਹਾਂ, ਇਸ ਦੀ ਅੰਦਰੋਂ ਸਾਡੇ ਮੰਗ ਉੱਠਦੀ ਹੈ। ਅਮੀਰ ਗਰੀਬ, ਬੱਚਾ ਬੁੱਢਾ ਜਵਾਨ ਸਭ ਸੁਖ ਆਨੰਦ ਵਿੱਚ ਜੀਵਨ ਜਿਉਣਾ ਚਾਹੁੰਦਾ। ਪਰ ਸਾਹਿਬ ਜੀ ਕਹਿੰਦੇ ਇਹ ਇੱਛਾਵਾਂ ਕੱਲੀਆਂ ਮਨ ਦੇ ਵਿੱਚ ਚਿਤਵ ਲੈਣ ਨਾਲ ਹੀ ਪੂਰੀਆਂ ਨਹੀਂ ਹੁੰਦੀਆਂ। ਇਹਦੇ ਲਈ ਪਾਤਰ ਬਣਨਾ ਪੈਂਦਾ ਹੈ, ਅਧਿਕਾਰੀ ਬਣਨਾ ਪੈਂਦਾ ਹੈ, ਆਪਣੇ ਆਪ ਨੂੰ ਉਸ ਪਿਆਸ ਦਾ ਧਾਰਨੀ ਬਣਾ ਕੇ ਅੰਦਰ ਚਾਅ ਪੈਦਾ ਕਰਕੇ, ਵਿਆਕੁਲਤਾ ਪੈਦਾ ਕਰਕੇ ਉਦਮਸ਼ੀਲ ਹੋਣਾ ਪੈਂਦਾ। ਤੇ ਉਸ ਉਦਮਸ਼ੀਲਤਾ ਵਾਸਤੇ ਹੀ, ਉਸ ਚਾਅ ਦੇ ਪੈਦਾ ਕਰਨ ਵਾਸਤੇ ਹੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਵਾਹਿਗੁਰੂ ਜੀ ਦੁਆਰਾ ਇਹ ਅੰਮ੍ਰਿਤ ਬਾਣੀ ਦਾ ਖਜ਼ਾਨਾ ਸਾਡੀ ਝੋਲੀ ਪਾਇਆ ਤੇ ਸਾਨੂੰ ਆਗਿਆ ਕੀਤੀ ਕਿ ਇਸ ਬਾਣੀ ਨੂੰ ਪੜ੍ਹਿਆ ਕਰੋ, ਸੁਣਿਆ ਕਰੋ, ਗਾਵਿਆ ਕਰੋ, ਵਿਚਾਰਿਆ ਕਰੋ ਤੇ ਇਸ ਦੇ ਨਾਲ ਲਗਾਓ ਬਣਾ ਕੇ ਅੰਦਰ ਦੇ ਮਨ ਦਾ, ਸੁਰਤੀ ਦਾ, ਫਿਰ ਇਹਨੂੰ ਕਮਾਉਣ ਵਾਲੇ ਪਾਸੇ ਤੁਰੋ। ਇਹਦੇ ਨਾਲ ਇਹ ਜਿਹੜੇ ਨਤੀਜੇ ਨੇ ਵਿਛੋੜੇ ਤੋਂ ਮਿਲਾਪ ਵਾਲੇ, ਇਹ ਜੀਵਨ ਵਿੱਚ ਸੰਭਵ ਹੋ ਸਕਦੇ ਹੈ। ਔਰ ਨਾਲ ਹੀ ਇਹ ਵੀ ਦੱਸਿਆ ਕਿ ਇਹ ਕੁਝ ਵਿਸ਼ੇਸ਼ ਵਿਅਕਤੀਆਂ ਦੇ ਹਿੱਸੇ ਹੀ ਆਉਣ ਵਾਲੀ ਦਾਤ ਨਹੀਂ ਹੈ।
ਹਰ ਇਕ ਮਨੁੱਖ ਕਹਾਉਣ ਵਾਲਾ ਇਸ ਦਾਤ ਦਾ ਪਾਤਰ ਬਣ ਸਕਦਾ ਹੈ, ਇਸ ਦਾਤ ਦਾ ਸੁੱਖ ਮਾਣ ਸਕਦਾ ਹੈ। ਇਹ ਨਤੀਜੇ ਉਹਦੇ ਜੀਵਨ ਵਿੱਚ ਬਖਸ਼ਿਸ਼ ਭਰਪੂਰ ਨਿਕਲ ਸਕਦੇ ਹੈ। ਲੋੜ ਕੇਵਲ ਸੱਚੇ ਸੁੱਚੇ ਜਾਗਰਤ ਮਨ ਨਾਲ ਸੁਚੇਤ ਹੋ ਕੇ ਇਹਦੇ ਨਾਲ ਜੁੜਨ ਦੀ ਹੈ, ਸਾਂਝ ਪਾਉਣ ਦੀ ਹੈ। ਅੱਜ ਇਸ ਗੁਰਮਤਿ ਜੀਵਨ ਜੁਗਤ ਵਿੱਚੋਂ ਸਾਨੂੰ ਜਿਹੜੇ ਪੱਖ ਗੁਰੂਦੇਵ ਨੇ ਵਾਹਿਗੁਰੂ ਜੀ ਦੀ ਮਿਲਾਪ ਵਾਲੀ ਅਵਸਥਾ ਦੇ ਸਮਝਾਏ ਨੇ, ਉਹ ਹੈ ਸਮਰਪਣ ਭਾਵਨਾ। ਪੂਰਨ ਤੌਰ ਤੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ ਦੀ ਜੁਗਤ ਰਾਹੀਂ ਤੇ ਉਸ ਮਨੋ ਅਵਸਥਾ ਨਾਲ ਹੁਕਮੀ ਬੰਦਾ ਬਣ ਕੇ ਫਿਰ ਨਿਰੰਤਰ ਜੋਦੜੀਆਂ ਕਰਦੇ ਰਹਿਣਾ, ਨਿਰੰਤਰ ਅਰਦਾਸਾਂ ਕਰਦੇ ਰਹਿਣਾ। ਸਮਰਪਣ ਭਾਵ ਤੇ ਅਰਦਾਸ ਬੇਨਤੀ, ਇਹ ਦੋ ਜੁਗਤ ਦੇ ਪੱਖ ਸਾਨੂੰ ਅੱਜ ਇਸ ਪਾਵਨ ਬਚਨ ਦੇ ਰਾਹੀਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ। ਭਲਿਓ, ਜੇ ਤੁਹਾਨੂੰ ਆਪਣਾ ਆਪਾ ਗੁਰੂ ਦੇ ਸਨਮੁਖ ਤੇ ਗੁਰੂ ਦੇ ਰਾਹੀਂ ਆਪਣੇ ਜੀਵਨ ਦਾ ਤੇ ਵਾਹਿਗੁਰੂ ਦੇ ਸਨਮੁਖ ਸਮਰਪਿਤ ਕਰਨਾ ਆ ਜਾਏ, ਤਾਂ ਫਿਰ ਤੁਹਾਡੀ ਅਗਲੀ ਜਿਹੜੀ ਅਧਿਆਤਮਕ ਮਾਰਗ ਦੀ ਯਾਤਰਾ ਹੈ ਉਹਦੇ ਵਿੱਚ ਸਫਲਤਾ ਵਾਲੇ ਨਤੀਜਿਆਂ ਦੀ ਸੰਭਾਵਨਾ ਬਣ ਜਾਏ। ਹੁਣ ਇੱਕ ਬੇਨਤੀ ਇੱਥੇ ਮੈਂ ਆਪ ਜੀ ਦੇ ਚਰਨਾਂ 'ਚ ਕਰਾਂ। ਮੇਰੇ ਸਮੇਤ ਅਸੀਂ ਸਾਰੇ ਹੀ ਸਿੱਖ ਰੂਪ ਦੇ ਵਿੱਚ ਜਦੋਂ ਇੱਥੇ ਆਏ ਹਾਂ, ਤਾਂ ਜਦੋਂ ਮਹਾਰਾਜ ਸਾਨੂੰ ਸਮਰਪਿਤ ਹੋਣ ਦੀ ਗੱਲ ਕਰਦੇ ਹੈ, ਆਪਣਾ ਆਪਾ ਗੁਰੂ ਦੇ ਅਰਪਿਤ ਕਰਨ ਦੀ ਗੱਲ ਕਰਦੇ ਹੈ, ਤਾਂ ਇਹ ਅਰਪਣਾ ਜਿਹੜਾ ਹੈ, ਆਪਣੇ ਆਪ ਨੂੰ ਸਮਰਪਿਤ ਕਰਨਾ ਓਨਾ ਚਿਰ ਤੱਕ ਸਫਲ ਨਹੀਂ ਹੈ, ਓਨਾ ਚਿਰ ਤੱਕ ਸੰਭਵ ਨਹੀਂ ਹੈ, ਜਿੰਨਾ ਚਿਰ ਤੱਕ ਅੰਦਰ ਪਈਆਂ ਹੋਈਆਂ ਹਉਮੈ ਦੀਆਂ ਬਿਰਤੀਆਂ, ਅੰਦਰ ਪਈ ਹੋਈ ਆਪਣੀ ਹੀ ਅਕਲ ਦੀ ਟੇਕ, ਆਪਣੀ ਹੀ ਸਮਝ ਦਾ ਭਰੋਸਾ ਤੇ ਉਹਦੇ ਵਿੱਚੋਂ ਨਿਕਲਿਆ ਹੋਇਆ ਹੰਕਾਰ, ਇਸ ਤੋਂ ਛੁਟਕਾਰਾ ਨਹੀਂ ਹੁੰਦਾ। ਦਾਤਾਰ ਪਾਤਸ਼ਾਹ ਨੇ ਬਾਰ-ਬਾਰ ਬਾਣੀ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ। ਜੀਵਨ ਦੇ ਵਿੱਚ ਜਿੰਨੀ ਵੀ ਖੱਜਲ ਖੁਆਰੀ ਹੈ, ਜਿੰਨੇ ਵੀ ਜੀਵਨ ਦੇ ਵਿੱਚ ਭਟਕਣਾ ਬੇਚੈਨੀ ਹੈ, ਉਹਦਾ ਮੂਲ ਕਾਰਨ ਆਪਣੀ ਸਮਝ ਨੂੰ ਮੈਂ ਤੋਂ ਸ਼ੁਰੂ ਕਰਕੇ ਮੈਂ ਤੇ ਹੀ ਟਿਕਾ ਲੈਣਾ। ਸਮਝ ਹੈਗੀ ਹੈ ਸਾਡੇ ਸਾਰਿਆਂ ਕੋਲ, ਮਹਾਰਾਜ ਨੇ ਦਿੱਤੀ ਹੈ, ਪਰ ਇਸ ਸਮਝ ਦੀ ਵਰਤੋਂ ਦੇ ਵਾਸਤੇ ਕੁਝ ਵਿਸ਼ੇਸ਼ ਅਵਸਥਾ ਚਾਹੀਦੀ ਹੈ, ਮਨੋ ਅਵਸਥਾ ਚਾਹੀਦੀ ਹੈ। ਤੇ ਮਨ ਹੀ ਮਹਾਰਾਜ ਕਹਿੰਦੇ ਤੁਹਾਡੀ ਇਸ ਸਮਝ ਦੇ ਉੱਤੇ ਆਪਣਾ ਪ੍ਰਭਾਵ ਪਾਈ ਰੱਖਦਾ ਹੈ। ਇਹ ਮਨ ਹੀ ਹੈ ਜਿਹੜਾ ਮੱਤ ਤੇ ਪਰਦਾ ਪਾ ਕੇ ਇਹਦੇ ਕੋਲੋਂ ਉਹ ਕੁਝ ਕਰਵਾਉਂਦਾ ਜਿਹੜਾ ਸਾਡੇ ਜੀਵਨ ਦੇ ਵਿੱਚ ਸਾਡਾ ਆਨੰਦ ਖੋਹ ਲੈਂਦਾ ਤੇ ਸਾਨੂੰ ਚਿੰਤਾਵਾਂ ਵਿੱਚ ਭਟਕਣਾ ਚ ਪਾ ਦਿੰਦਾ। ਮਨ ਦੇ ਇਹ ਉੱਠਣ ਵਾਲੇ ਚੰਚਲਤਾ ਦੇ ਫੁਰਨੇ, ਹੰਕਾਰ ਦੇ ਫੁਰਨੇ, ਕ੍ਰੋਧ, ਈਰਖਾ, ਨਫ਼ਰਤ ਦੇ ਫੁਰਨੇ, ਲੋਭ ਮੋਹ ਦੇ ਫੁਰਨੇ, ਇਹ ਬੇਸੰਜਮਾ ਕਰ ਦਿੰਦੇ ਆ ਸਾਡੀ ਮੱਤ ਨੂੰ, ਉਜੜੇ ਪਾ ਦਿੰਦੇ ਆ ਸਾਡੀ ਮੱਤ ਨੂੰ। ਤੇ ਸਾਨੂੰ ਸਾਰਿਆਂ ਨੂੰ ਹੀ ਘੱਟ ਜਾਂ ਵੱਧ ਬਾਰ-ਬਾਰ ਇਹਨਾਂ ਗੱਲਾਂ ਦਾ ਤਜਰਬਾ ਹੁੰਦਾ ਹੈ ਕਿ ਜਦੋਂ ਸਾਡੇ ਕੋਲੋਂ ਬੇਸੰਜਮੇਪਣ, ਲਾਪਰਵਾਹੀ ਵਿੱਚ ਕੁਝ ਗੱਲਾਂ ਹੋ ਜਾਂਦੀਆਂ ਨੇ, ਸਾਡੇ ਵਰਤੋਂ ਵਿਹਾਰ ਵਿੱਚ ਜਦੋਂ ਇਸ ਤਰ੍ਹਾਂ ਦੀ ਲਾਪਰਵਾਹੀ ਆ ਜਾਂਦੀ ਹੈ, ਸਾਡੀ ਬੋਲ ਬਾਣੀ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਬੇਸੰਜਮਾ ਰੂਪ ਆ ਜਾਂਦਾ ਹੈ, ਉਸ ਤੋਂ ਬਾਅਦ ਜਿਹੜੇ ਨਤੀਜੇ ਨਿਕਲਦੇ ਆ ਉਹ ਪਛਤਾਵੇ ਦੇ, ਸ਼ਰਮਿੰਦਗੀ ਦੇ, ਨਮੋਸ਼ੀ ਦੇ, ਉਹਦੇ ਵਿੱਚੋਂ ਹੀ ਫਿਰ ਬੇਚੈਨੀ ਭਟਕਣਾ ਨਿਕਲਦੀ। ਇਹ ਬਾਰ-ਬਾਰ ਬੇਸੰਜਮਾ ਹੋਣਾ, ਬਾਰ-ਬਾਰ ਲਾਪਰਵਾਹ ਹੋਣਾ, ਬੇਧਿਆਨੇ ਹੋਣਾ ਤੇ ਫਿਰ ਬਾਰ-ਬਾਰ ਪਛਤਾਉਣਾ, ਬੇਚੈਨ ਹੋਣਾ, ਇਹ ਸਾਡੀ ਸਾਰਿਆਂ ਦੀ ਕੁਝ ਵਿਰਲਿਆਂ ਨੂੰ ਛੱਡ ਕੇ ਹੋਣੀ ਬਣ ਗਈ ਹੋਈ ਹੈ। ਇਹੋ ਹੀ ਸਾਡੀ ਕਿਸਮਤ ਬਣ ਗਈ ਹੋਈ ਹੈ। ਇਸੇ ਵਿੱਚ ਹੀ ਅਸੀਂ ਸਾਰਾ ਜੀਵਨ ਦਾ ਸਮਾਂ ਲੰਘਾ ਕੇ ਇਥੋਂ ਆਪਣੀ ਸਰੀਰ ਦੀ ਕਹਾਣੀ ਮੁਕਾ ਕੇ ਤੇ ਤੁਰ ਜਾਣਾ। ਸਾਹਿਬ ਜੀ ਕਹਿੰਦੇ ਫਿਰ ਇਸੇ ਕਰਕੇ ਇਹ ਕਹਾਣੀ ਚੱਲਦੀ ਰਹਿੰਦੀ ਹੈ, ਇਹ ਯਾਤਰਾ ਚੱਲਦੀ ਰਹਿੰਦੀ ਹੈ। ਮਕਸਦ ਦੀ ਪੂਰਤੀ ਨਹੀਂ ਹੋਈ, ਮੰਜ਼ਿਲ ਦੀ ਪ੍ਰਾਪਤੀ ਨਹੀਂ ਹੋਈ, ਵਿਛੋੜਾ ਜੀਵਨ ਦੇ ਸਿਰਜਣਹਾਰ ਦੇ ਮਿਲਾਪ ਵਿੱਚ ਨਹੀਂ ਬਦਲਿਆ, ਤੇ ਫਿਰ ਇਹ ਆਵਾ ਗੌਣ ਜੰਮਣ ਮਰਨ ਦਾ ਗੇੜ। ਅਸੀਂ ਮੰਨੀਏ ਨਾ ਮੰਨੀਏ, ਆਖਦੇ ਨੇ ਸਾਡੇ ਵਿੱਚੋਂ ਵੀ ਹੁਣ ਬਹੁਤ ਸਾਰੇ ਸੱਜਣ ਪ੍ਰਚਾਰਕ ਕਹਾਉਣ ਵਾਲੇ ਵੀ, ਵਿਦਵਾਨ ਕਹਾਉਣ ਵਾਲੇ ਵੀ ਇਸ ਸਮਝ ਵੱਲ ਤੁਰੇ ਹੋਏ ਹੈ। ਉਹ ਜੀ ਨਾ ਇਸ ਜੀਵਨ ਤੋਂ ਪਹਿਲਾਂ ਕੁਝ ਸੀ, ਨਾ ਇਸ ਜੀਵਨ ਤੋਂ ਬਾਅਦ ਕੁਝ ਹੈ, ਬਸ ਇਹੋ ਹੀ ਹੈ ਜੋ ਕੁਝ ਹੈ, ਇਹ ਸਰੀਰ ਦੇ ਵਿੱਚ ਹੀ ਹੈ ਜੋ ਕੁਝ ਹੈ। ਕਹਿ ਲੋ ਭਾਈ, ਮੰਨਣਾ ਨਾ ਮੰਨਣਾ ਸਾਡੀ ਆਪਣੀ ਮੱਤ ਦੇ ਉੱਤੇ ਹੈ, ਪਰ ਗੁਰੂ ਸਾਹਿਬ ਬਾਣੀ ਵਿੱਚ ਬਾਰ-ਬਾਰ ਇਹ ਫੈਸਲੇ ਸੁਣਾਉਂਦੇ ਨੇ ਕਿ ਭਾਈ ਤੁਹਾਡੀਆਂ ਆਤਮਾਵਾਂ, ਤੁਹਾਡੀਆਂ ਰੂਹਾਂ ਯਾਤਰਾ ਵਿੱਚ ਨੇ, ਇਹ ਸਰੀਰ ਰੂਪੀ ਭਾਂਡੇ ਬਾਰ-ਬਾਰ ਮਿਲਦੇ ਐ, ਤੇ ਇਹ ਬਿਨਸ ਜਾਂਦੇ ਐ। ਪੰਜਾਂ ਤੱਤਾਂ ਦੇ ਸੁਮੇਲ ਨਾਲ ਬਣਿਆ ਹੋਇਆ ਇਹ ਸਰੀਰ ਕਿਸੇ ਵੇਲੇ ਨਹੀਂ ਸੀ, ਅੱਜ ਹੈ, ਕੱਲ ਨੂੰ ਇਹ ਨਹੀਂ ਰਹਿਣਾ। ਪਰ ਜੇ ਇਹ ਸਰੀਰ ਦੇ ਮਿਲਣ ਦਾ ਮਕਸਦ ਪੂਰਾ ਨਹੀਂ ਹੋਇਆ ਤਾਂ ਇਹ ਰੂਹ ਦੀ ਯਾਤਰਾ ਚੱਲਦੀ ਰਹਿਣੀ ਹੈ। ਅਸਫਲ ਹੈ ਯਾਤਰਾ, ਮਹਾਰਾਜ ਕਹਿੰਦੇ, ਜੇ ਮਿਲਾਪ ਦੀ ਪ੍ਰਾਪਤੀ ਨਹੀਂ ਹੋਈ। ਸਫਲ ਹੈ ਉਹ ਯਾਤਰਾ ਜਿਹੜੀ ਮਿਲਾਪ ਦੀ ਪ੍ਰਾਪਤੀ ਕਰਨ ਦੇ ਸਮਰੱਥ ਹੋ ਗਈ। ਇਸੇ ਨੂੰ ਪਾਤਸ਼ਾਹ ਬਾਣੀ ਵਿੱਚ ਆਖਦੇ ਨੇ, ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ। ਜਦੋਂ ਗੁਰੂ ਦੇ ਨਾਲ, ਗੁਰੂ ਦੇ ਪਿਆਰਿਆਂ ਨਾਲ, ਵਾਹਿਗੁਰੂ ਜੀ ਦੇ ਪਿਆਰਿਆਂ ਨਾਲ, ਨਾਮ ਰਸੀਆਂ ਨਾਲ ਸਾਂਝ ਪੈਂਦੀ ਹੈ, ਮਨ ਦੀ ਸੁਰਤੀ ਦੀ ਸਾਂਝ ਪੈਂਦੀ ਹੈ, ਪਿਆਰ ਵਾਲੀ ਸਾਂਝ ਪੈਂਦੀ ਹੈ, ਤਾਂ ਮਹਾਰਾਜ ਕਹਿੰਦੇ ਇਹ ਵਿਛੋੜੇ ਦਾ ਕਾਰਨ ਵੀ ਪਤਾ ਲੱਗਦਾ ਹੈ। ਵਿਛੋੜੇ ਕਰਕੇ ਨਿਕਲੇ ਹੋਏ ਜੀਵਨ ਦੇ ਵਿੱਚ ਬੇਚੈਨੀ, ਅਸ਼ਾਂਤੀ ਵਾਲੇ, ਡਰ ਸਹਿਮ ਵਾਲੇ ਨਤੀਜੇ ਵੀ ਪਤਾ ਲੱਗਦੇ, ਲੱਛਣ ਵੀ ਪਤਾ ਲੱਗਦੇ ਹੈ। ਤੇ ਫਿਰ ਇਹਨਾਂ ਨਤੀਜਿਆਂ ਤੋਂ ਬਚਣ ਵਾਸਤੇ ਜਿਹੜੀ ਜੁਗਤ ਹੈ, ਉਸ ਜੁਗਤ ਦਾ ਵੀ ਬੋਧ ਹੁੰਦਾ ਹੈ ਗੁਰੂ ਕੋਲ ਬੈਠ ਕੇ, ਗੁਰੂ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ। ਕੱਲਾ ਬੋਧ ਹੀ ਨਹੀਂ ਹੁੰਦਾ, ਬਲਕਿ ਇਹ ਜਦੋਂ ਸਮਝ ਪੈ ਜਾਏ ਤਾਂ ਉਸ ਤੋਂ ਅਗਲੀ ਜਿਹੜੀ ਵੱਡੇ ਭਾਗਾਂ ਵਾਲੀ, ਖੁਸ਼ਕਿਸਮਤੀ ਵਾਲੀ ਅਵਸਥਾ ਉਹ ਇਹ ਕਿ ਫਿਰ ਇਸ ਗਿਆਨ ਦੀ ਕਮਾਈ ਦਾ ਚਾਅ ਪੈਦਾ ਹੋ ਜਾਂਦਾ ਹੈ ਅੰਦਰ।